ਰਾਜੇ ਬਾਈ ਧਾਰੀਆਂ ਇੱਕ ਬਣਤ ਬਣਾਈ, ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ, ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ।
ਆਓ ਬੈਠੇ ਬਣਤ ਬਣਾਵਦੇ ਨਾਲ ਚਾਵਾਂ ਚਾਵਾਂ, ਲੱਗੇ ਬਾਈ ਧਾਰੀਏ
ਰਲ ਕਰਨ ਸਲਾਵਾਂ।
ਓ ਰਾਜੇ ਬਾਈ ਧਾਰੀਏ ਦੂਰਾਂ ਤੋਂ ਪੁੱਜੇ, ਬੜੇ ਗਪੌੜੇ ਛੱਡ ਦੇ ਓ ਵੱਡੇ ਵੱਡੇ, ਬੜੇ ਗਪੌੜੇ ਛੱਡ ਦੇ ਓ ਵੱਡੇ ਵੱਡੇ।
ਦੂਰੋਂ ਦੂਰੋਂ ਸੱਦੀਆਂ ਹਨ ਬਹੁਤ ਬਲਾਵਾਂ ਏ, ਦੂਰੋਂ ਦੂਰੋਂ ਸੱਦੀਆਂ ਹਨ ਬਹੁਤ
ਬਲਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਆਪਣੇ ਦਿਲ ਦੀ ਈਰਖਾ ਹਰ ਕੋਈ ਕੱਢੇ, ਤੰਗ ਦਿਲਾਂ ਦੇ ਆਦਮੀ ਕਦ ਰਹਿੰਦੇ ਗੁੱਝੇ, ਤੰਗ ਦਿਲਾਂ ਦੇ ਆਦਮੀ ਕਦ ਰਹਿੰਦੇ ਗੁੱਝੇ।
ਓ ਪਰਬਤ ਨੇ ਕਦ ਡੋਲਦੇ ਲੱਖ ਵਗਣ ਹਵਾਵਾਂ,
ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਓ ਜਿੱਤਾਂ ਹੁੰਦੀਆਂ ਤਾਂ ਜੇ ਅਕਲਾਂ ਨਾਲ ਲੜੀਏ, ਜਿੱਤਾਂ ਹੁੰਦੀਆਂ ਤਾਂ ਜੇ ਅਕਲਾਂ ਨਾਲ ਲੜੀਏ, ਆਓ ਸਕੀਮਾਂ ਬੈਠ ਕੇ ਕੋਈ ਨਵੀਆਂ ਘੜੀਏ, ਆਓ ਸਕੀਮਾਂ ਬੈਠ ਕੇ ਕੋਈ ਨਵੀਆਂ ਘੜੀਏ।
ਮੈਂ ਚਾਹਣਾ ਆਨੰਦਪੁਰੀ ਦੀ
ਓਏ ਟਿੱਟ ਖੜਕਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਕਹਿੰਦਾ ਰਾਜਾ ਕੇਸਰੀ ਮੇਰੇ ਕੋਲ ਹਾਥੀ, ਜਿਸ ਦਾ ਹੋਣਾ ਹੋਰ ਨਾ ਦੁਨੀਆ ਵਿੱਚ ਸਾਥੀ, ਜਿਸ ਦਾ ਹੋਣਾ ਹੋਰ ਨਾ ਦੁਨੀਆ ਵਿੱਚ ਸਾਥੀ।
ਓ ਮੈਂ ਚਾਹੁੰਨਾ ਹਾਂ ਉਸ ਨੂੰ ਮਤ ਨਾਲ ਰਜਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।